ਗੱਲ ਆਪਾਂ ਜ਼ਰੂਰ ਕਰਨੀ, ਦੋਸਤਾਂ ਦਾ ਕਮੈਂਟ ਨਾਲ ਕਈ ਦੋਸਤਾਂ ਦਾ ਆਇਆ, ਕਹਿੰਦੇ ਕਿ ਬਿਹਾਰ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਦਿਓ, ਬਿਹਾਰ ਦੇ ਵਿੱਚ ਕੀ ਚੱਲ ਰਿਹਾ ਜੀ, ਜਾਂਦੇ ਜਾਂਦੇ ਜ਼ਰੂਰ ਦੱਸ ਦਿਓ।
ਬਿਹਾਰ ਦੇ ਵਿੱਚ ਖਲਾਰ ਜ਼ਿਆਦਾ ਪਿਆ ਪਿਆ।
ਹੂੰ।
ਤੁਸੀਂ ਦੇਖੋ ਨਾ ਕਿ ਗੁਜਰਾਤ ਦੇ ਵਿੱਚ ਉਹਨਾਂ ਦੀ ਕੈਬਨਿਟ ਤੋਂ ਅਸਤੀਫਾ ਲਿਆ ਜਾਂ ਦਿੱਤਾ, ਕਿਉਂਕਿ ਉੱਥੇ ਕਾਫੀ ਕ੍ਰਾਈਸਿਸ ਚੱਲ ਰਹੇ ਨੇ ਇਸ ਵੇਲੇ।
ਹਾਂਜੀ ਹਾਂਜੀ।
ਹੁਣ ਮੈਨੂੰ ਲੱਗਦਾ ਨਾ ਕਦੇ ਕਦੇ ਇਹ ਜਾਪਦਾ ਮੈਨੂੰ ਕਿ ਇਹ ਜਿਹੜੀ ਜੋੜੀ ਸੀਗੀ ਗੁਜਰਾਤ ਲੌਬੀ 'ਚ ਮੋਦੀ ਸਾਹਿਬ ਤੇ ਸ਼ਾਹ, ਇਹਨਾਂ ਦਾ ਸਿਖਰ ਜਿਹੜਾ ਸੀਗਾ ਨਾ ਉਹ ਢਲਣਾ ਸਟਾਰਟ ਹੋ ਗਿਆ।
ਹੋ ਚੁੱਕੇ ਹੈ।
ਹਾਂਜੀ ਹਾਂਜੀ ਬਿਲਕੁਲ, ਇਹ ਸੱਚ ਹੈ ਨਾ, ਸੱਚ ਹੈ ਕਿ ਇੱਕ ਵਾਰੀ ਚੜ੍ਹਾਈ ਹੁੰਦੀ ਹੈ ਤੇ ਉਸ ਚੜ੍ਹਾਈ ਤੋਂ ਫਿਰ ਬੰਦਾ ਹੌਲੀ ਹੌਲੀ ਥੱਲੇ ਆਉਣਾ ਸਟਾਰਟ ਹੋ ਜਾਂਦਾ ਹੈ ਲੱਗਦਾ, ਕਿਉਂਕਿ ਗੁਜਰਾਤ ਦੇ ਵਿੱਚ ਨਾ ਇਸ ਵੇਲੇ ਕੁਝ ਸੰਕਟ ਹੈਗੇ ਨੇ ਉੱਥੋਂ ਦੇ ਲੋਕਲ, ਜਿੱਦਾਂ ਕੁਝ ਭਾਰਤਮਾਲਾ ਪ੍ਰੋਜੈਕਟ ਨੂੰ ਲੈ ਕੇ ਆ, ਫਿਰ ਆਹ ਨਦੀਆਂ ਜੋੜਨ ਵਾਲਾ ਮਸਲਾ ਹੈ, ਕੁਝ ਕਿਸਾਨੀ ਹੋਰ ਮੁੱਦੇ ਆ ਸੌਰਾਸ਼ਟਰ ਵਗੈਰਾ ਦੇ ਵਿੱਚ, ਤਾਂ ਕੁੱਲ ਮਿਲਾ ਕੇ ਉੱਥੇ ਨਾ ਹੈਗੀ ਆ ਹੁਣ ਗੜਬੜ।
ਹੂੰ। ਜੀ ਜੀ। ਜੀ।
ਚਲੋ ਪਤਾ ਨਹੀਂ ਇਹਨਾਂ ਨੇ ਅਸਤੀਫੇ ਆਪ ਦਿੱਤੇ ਆ ਜਾਂ ਲਏ ਆ, ਜਾਂ ਕੋਈ ਆਪਸੀ ਇਹਨਾਂ ਦੀ ਹੁਣ ਖਿੱਚੋਤਾਨ ਚੱਲ ਪਈ ਆ ਗੁਜਰਾਤ ਲੌਬੀ ਦੇ ਵਿੱਚ, ਮੈਂ ਕੁਝ ਪੁਖਤਾ ਨਹੀਂ ਕਹਿ ਸਕਦਾ।
ਹੂੰ।
ਪਰ ਬਿਹਾਰ ਦੀ ਤੁਸੀਂ ਹਾਲਤ ਦੇਖੋ ਕਿ ਸ਼ਾਹ ਜੀ ਨੇ ਜਾਣਾ ਸੀਗਾ ਅਹਿਮਦਾਬਾਦ ਫੌਰੀ, ਪਰ ਫੌਰੀ ਇਹਨਾਂ ਨੂੰ ਜਾਣਾ ਪਿਆ ਪਟਨਾ।
ਜੀ।
ਇੰਨੇ ਹਾਲਾਤ ਮਾੜੇ ਹੋਏ ਪਏ ਆ ਕਿ ਨਿਤਿਸ਼ ਵੀ ਮਤਲਬ ਕਿ ਕਿਤੇ ਕਿਤੇ ਨਾ ਜਿੱਦਾਂ ਕਹ ਲਓ ਪੁਰਾਣੇ ਟਾਈਮਾਂ ਦੇ ਵਿੱਚ ਪਾਕਿਸਤਾਨ ਦੀ ਰੇਂਜ ਆ ਜਾਂਦੀ ਹੁੰਦੀ ਸੀ ਆਪਣੇ ਟੈਲੀਵਿਜ਼ਨ ਚੈਨਲਾਂ 'ਚ ਨਾ, ਜਦੋਂ ਬੱਦਲ ਬੁੱਦਲ ਹੁੰਦੇ ਸਨ ਆਪਣੇ ਏਰੀਏ 'ਚ, ਤੇ ਫਿਰੋਜ਼ਪੁਰ ਜੇਲ੍ਹ ਦੇ ਵਿੱਚ ਬੜੀ ਆਉਂਦੀ ਹੁੰਦੀ ਸੀ ਰੇਂਜ, ਅਸੀਂ ਮੈਚ ਮੂਚ ਉੱਧਰ ਦੇਖ ਲੈਂਦੇ ਤੇ ਪੀ ਟੀ ਵੀ ਚੱਲਦਾ ਹੁੰਦਾ ਸੀ, ਤਾਂ ਉਹ ਉਹਦਾ ਕਈ ਕਈ ਵਾਰੀ ਉਹ ਵੀ ਫੜ ਲੈਂਦਾ ਦੂਜਾ ਨੈਟਵਰਕ ਵੀ ਨਿਤਿਸ਼।
ਜੀ ਜੀ। ਹੂੰ। ਜੀ। ਉਹ ਹੀ ਰੇਂਜ ਫੜ ਜਾਂਦੇ ਆ। ਹੂੰ।
ਤਾਂ ਉਹ ਨਿਤਿਸ਼ ਨੂੰ ਹੁਣ ਲੱਗਦਾ ਹੈ ਕਿ ਜੇ ਭਾਜਪਾ ਦਾ ਪਰ ਇਹਨਾਂ ਨੇ ਲਾ ਦਿੱਤਾ ਮੁੱਖ ਮੰਤਰੀ ਤੇ ਮੈਂ ਗਿਆ, ਮੈਨੂੰ ਲੱਕੋਂ ਲੈ ਜਾਣਗੇ, ਵੀ ਇਹਦੇ ਨਾਲੋਂ ਭਾਵੇਂ ਤੇਜਸਵੀ ਬਣਾ ਦਈਏ ਤਾਂ ਠੀਕ ਆ।
ਜੀ। ਹੂੰ।
ਇਹ ਗੱਲ ਹੁਣ ਭਾਜਪਾ ਨੂੰ ਵੀ ਪੁੱਗਦੀ ਨਹੀਂ ਹੈ ਕਿ ਨਿਤਿਸ਼ ਨੂੰ ਦੁਬਾਰਾ ਡਿਕਲੇਅਰ ਕਰੀਏ ਇਲੈਕਸ਼ਨ ਤੋਂ ਪਹਿਲਾਂ ਜਾਂ ਇਲੈਕਸ਼ਨ ਤੋਂ ਬਾਅਦ ਇਹਨੂੰ ਬਣਾਈਏ। ਮਤਲਬ ਕਿ ਭਾਜਪਾ ਵੀ ਉਤਾਵਲੀ ਹੈ ਤੇ ਨਿਤਿਸ਼ ਨੂੰ ਵੀ ਹੁਣ ਆਵਾਜਾਰੀ ਤੇ ਹੋ ਰਹੀ ਆ, ਸਾਫ਼ ਆ।
ਜੀ।
ਤੇ ਉਧਰੋਂ ਦੂਜੇ ਪਾਸੇ ਵੀ ਟਿਕਟਾਂ ਦਾ ਸੰਕਟ ਹੈ। ਮੈਂ ਤੁਹਾਨੂੰ ਦੱਸਦਾ ਹੁੰਦਾ ਨਾ ਕਿ ਜੇ ਤੁਸੀਂ ਇਹ YouTube media ਦੇਖੋਗੇ ਤਾਂ ਉਹ ਤੇ ਵਨ ਸਾਈਡਡ ਤੇਜਸਵੀ ਹੋਰਾਂ ਨੂੰ ਜਿਤਾ ਰਹੇ ਹੋਣਗੇ, ਉਹਨਾਂ ਨੇ ਤੇ ਮੋਦੀ ਨੂੰ ਹਰਾਉਣਾ ਹੀ ਹਰਾਉਣਾ ਹੈ।
ਜੀ ਜੀ। ਹੂੰ।
ਆ ਜਿਹੜੇ ਜ਼ਿਆਦਾਤਰ ਹੁੰਦੇ ਚੈਨਲ ਇਹ ਇਹ ਮੋਦੀ ਨੂੰ ਹਰਾ ਦਿੰਦੇ ਨੇ, ਤੇ ਦੂਜੇ ਪਾਸੇ ਜਿਹੜਾ ਗੋਦੀ ਮੀਡੀਆ ਦੇਖੋਗੇ ਉਹ ਮੋਦੀ ਨੂੰ ਜਿਤਾ ਰਿਹਾ ਹੁੰਦਾ। ਪਰ ਐਕਚੁਅਲੀ ਉਹਨਾਂ ਦੇ ਵਿੱਚ ਵੀ ਇਹ ਸਮੱਸਿਆ ਹੈਗੀ ਹੈ ਨਾ, ਇੰਡੀਆ ਗੱਠਜੋੜ ਵਾਲਿਆਂ ਦੇ ਵਿੱਚ ਵੀ ਟਿਕਟਾਂ ਦੀ ਵੰਡ ਨੂੰ ਲੈ ਕੇ ਕਾਫੀ ਉਹਦੇ ਵਿੱਚ ਵੀ ਰੌਲਾ ਰੱਪਾ ਹੈ।
ਹੂੰ ਹੂੰ।
ਉਹਨਾਂ ਦੇ ਵਿੱਚ ਮਾਲੇ ਨੇ ਆਪਦੇ ਉਮੀਦਵਾਰ ਪਹਿਲਾਂ ਹੀ ਡਿਕਲੇਅਰ ਕਰ ਦਿੱਤੇ ਸੀਗੇ, ਤੇਜਸਵੀ ਕਹਿੰਦਾ ਕਿ ਇੰਨੇ ਕੁ ਮੈਨੂੰ ਦਿਓ, ਇੰਨੇ ਕੁ ਤੁਸੀਂ ਲਓ, ਮਤਲਬ ਟਿਕਟ।
ਹੂੰ।
ਤੋ ਹੈ ਉੱਥੇ ਰੌਲਾ ਰੱਪਾ ਤੇ ਹੈ, ਕੁੱਲ ਮਿਲਾ ਕੇ ਆਪਾਂ ਕਹਿ ਸਕਦੇ, ਪਰ ਨਿਤਿਸ਼ ਦੀ ਟੀਮ ਦੇ ਵਿੱਚੋਂ ਜਿਹੜੇ ਨਿਤਿਸ਼ ਦੇ ਵਫਾਦਾਰ ਬੰਦੇ ਆ, ਉਹਨਾਂ ਨੇ ਜ਼ਰੂਰ ਕੰਨ 'ਚ ਫੂਕ ਮਾਰੀ ਆ ਕਿ ਤੈਨੂੰ ਲੋਕਾਂ ਨੇ ਪਲਟੂ ਰਾਮ ਕਹਿਣਾ ਸ਼ੁਰੂ ਕਰ ਦਿੱਤਾ ਤੇ ਤੇਰੀ ਪਲਟੀ ਲਵਾ ਦੇਣੀ ਇਹਨਾਂ ਨੇ।
ਖਲਾਰ ਵਾਲੀ ਗੱਲ ਹੀ ਹੈ ਵੀ ਬਹੁਤ ਜ਼ਿਆਦਾ। ਹੂੰ।
ਤਾਂ ਇਹ ਰੌਲਾ ਰੱਪਾ, ਕਿਉਂਕਿ ਤੁਸੀਂ ਦੇਖੋ ਨਾ ਸੀਟਾਂ ਦੀ ਵੰਡ ਵੇਲੇ ਵੀ ਮੈਂ ਤੁਹਾਨੂੰ ਦੱਸਿਆ ਸੀਗਾ, ਚਿਰਾਗ ਨੂੰ ਉਨੱਤੀ ਦੇਤੀਆਂ ਉਹਨਾਂ ਨੇ, ਜਿਹੜੀਆਂ ਉਨੱਤੀ ਦਿੱਤੀਆਂ ਉਹਦੇ 'ਚ ਸੋਨਬਰਸਾ ਹੈ, ਰਾਜਗੀਰ ਹੈ, ਜਿੱਥੋਂ ਉਹ ਜਿੱਤੇ ਹੋਏ ਨੇ ਉਹਨਾਂ ਦੇ ਐਮਐਲਏ, ਠੀਕ ਹੈ ਨਾ ਜੀ।
ਜੀ। ਹੂੰ। ਜੀ। ਉਹ ਸੋਚ ਸਮਝ ਕੇ ਹੀ ਕਹਿ ਲਓ ਇੱਕ ਤਰ੍ਹਾਂ ਨਾਲ ਉਹ ਵੀ।
ਤਾਂ ਮਤਲਬ ਕਿ ਇਹ ਇਹ ਖਲਾਰਾ ਤੇ ਹੈ ਇਹਨਾਂ ਦਾ।
ਜੀ ਜੀ। ਜੋਗਾ ਜੀ ਕਹਿ ਰਹੇ ਨੇ ਕਿ ਮੋਦੀ ਸਾਹਿਬ ਉੱਥੇ ਕਰ ਰਹੇ ਨੇ ਆਪਣੇ ਤਰੀਕੇ ਦੇ ਨਾਲ ਕੰਮ। ਮਲੂਕ ਸਿੰਘ ਜੀ ਕਹਿ ਰਹੇ ਨੇ ਕਿ ਰਵਿੰਦਰ ਜਡੇਜਾ ਦੀ ਘਰਵਾਲੀ ਨੂੰ ਕਹਿੰਦੇ ਮੰਤਰੀ ਬਣਾਇਆ ਗਿਆ ਜੀ। ਜੱਟ ਔਨ ਫਾਇਰ ਜੀ ਕਹਿ ਰਹੇ ਤੇ ਕਾਂਗਰਸ ਤੇ ਆਰਜੇਡੀ ਨੇ ਅਜੇ ਸੀਟ ਵੰਡ ਨਹੀਂ ਕੀਤੀ ਹੈ ਜੀ ਪੇਪਰ ਦਾਖਲ ਕਰਨ ਦੀ।
ਹਾਂਜੀ, ਆ ਉੱਥੇ ਵੀ ਪੇਚ ਹੈਗਾ। ਮੈਂ ਮੈਂ ਤੁਹਾਨੂੰ ਦੱਸਦਾ ਨਾ, ਜੇ ਤੁਸੀਂ ਇਕੱਲਾ ਵੈਬ ਟੀਵੀ ਦੇਖ ਕੇ ਤੇ ਇੱਕ ਸਾਈਡ ਦੀ ਰਾਏ ਬਣਾਓ ਨਾ, ਇਹ ਵੀ ਖਤਰਨਾਕ ਆ।
ਹੂੰ। ਜੀ ਜੀ।
ਇਹਨਾਂ ਦਾ ਸਰਵੇ, ਇਹਨਾਂ ਦਾ ਸਿਸਟਮ, ਇਹ ਵੀ ਇੱਕੋ ਸਿਸਟਮ ਆ ਕਿ ਕੁਝ ਕਾਂਗਰਸੀ ਪੱਖੀ ਚੈਨਲ ਵੀ ਹੈਗੇ ਆ, ਬਹੁਤ ਜ਼ਿਆਦਾ ਨੇ ਅੱਜ ਕੱਲ੍ਹ ਇਨਫੈਕਟ, ਕਿਉਂਕਿ ਮੇਨ ਸਟ੍ਰੀਮ ਚੋਂ ਪਛੜ ਗਏ ਤਾਂ ਉਹ ਅੱਜ ਕੱਲ੍ਹ YouTube ਦੀ ਧਾਰਾ 'ਚ ਆ ਗਏ ਨੇ ਬਹੁਤ ਸਾਰੇ ਪੱਤਰਕਾਰ।
ਹਾਂਜੀ। ਹੂੰ। ਹੂੰ।
ਤਾਂ ਉਹ ਆਪਾਂ ਨੂੰ ਇਹ ਲੱਗਦਾ ਵੀ ਆਪਾਂ ਉਹਨਾਂ ਨੂੰ ਦੇਖਦੇ ਹਾਂ ਮੋਦੀ ਵਿਰੋਧੀ ਹੋ ਕੇ ਕਿ ਬਈ ਯਾਰ ਆਹ ਠੀਕ ਸਹੀ ਗੱਲ ਕਰਦਾ, ਪਰ ਐਕਚੁਅਲ 'ਚ ਉਹ ਸਹੀ ਗੱਲ ਪਿੱਛੇ ਕੁਝ ਗਲਤ ਵੀ ਹੁੰਦਾ ਸਭ, ਕਿਉਂਕਿ ਉਹ ਵੀ ਵਨ ਸਾਈਡਡ ਕੰਮ ਹੀ ਚੱਲ ਰਿਹਾ ਹੁੰਦਾ ਜੀ।
ਜੀ। ਉਹ ਹਾਂ ਬਿਲਕੁਲ, ਉਹ ਉਹਨਾਂ ਦਾ ਦੂਜਾ ਪੱਖ ਹੋ ਜਾਂਦਾ ਹੈ।
ਹਾਂਜੀ ਹਾਂਜੀ,
ਜੀ ਜੀ ਬਿਲਕੁਲ ਜੀ। ਚਲੋ ਖੈਰ, ਮਿੱਤਰ ਕਹਿ ਰਹੇ ਨੇ ਕਿ ਬਈ ਅਸਤੀਫੇ ਅਗਲਿਆਂ ਨੇ ਲਏ ਆ, ਭਵਿੱਖ ਨੂੰ ਦੇਖ ਕੇ ਲਏ ਆ ਇੱਕ ਮਿੱਤਰ।
ਹਾਂ ਬਿਲਕੁਲ ਹੋ ਸਕਦਾ। ਮੈਂ ਤਾਂ ਕਹਿ ਰਿਹਾ ਨਾ ਕਿ ਮੈਨੂੰ ਨਹੀਂ ਪਤਾ ਵੀ ਉਹਨਾਂ ਦਾ ਕੀ ਅੰਦਰੂਨੀ ਖਿੱਚਤਾਨ ਆ ਜਾਂ ਕੋਈ ਰਣਨੀਤੀ ਆ, ਕੀ ਆ, ਪਰੰਤੂ ਉੱਥੇ ਸੰਕਟ ਵੀ ਹੈ, ਤਾਂ ਹੀ ਤਾਂ ਐਡਾ ਵੱਡਾ ਫੇਰ ਬਦਲ ਹੈ ਨਾ ਕੈਬਨਿਟ ਦੇ ਵਿੱਚ।
ਹੂੰ। ਹੈ ਹਾਂ। ਜੀ।
ਸੰਕਟ ਉਹਨਾਂ ਦੇ ਹੈਗੇ ਆ ਉੱਥੇ, ਲੋਕਲ ਮੁੱਦੇ ਤਾਂ ਹੁਣ ਉੱਭਰਨੇ ਸ਼ੁਰੂ ਹੋ ਗਏ ਆ।
ਜੀ ਮਿੰਟੂ ਜੀ, ਚਲੋ ਖੈਰ ਇਹ ਹੌਲੀ ਹੌਲੀ ਬਈ ਮੈਨੂੰ ਲੱਗਦਾ ਕਿ ਨਿਬੜਨਾ ਕੰਮ। ਜੋਰਾਵਰ ਢਿੱਲੋਂ ਜੀ ਕਹਿ ਰਹੇ ਕਿ ਗੁਜਰਾਤੀਆਂ ਦਾ ਪਾਣੀ ਹੈ ਜਿਹੜਾ ਹੌਲੀ ਹੌਲੀ ਉਹ ਲੱਥਣ ਲੱਗ ਗਿਆ।
ਬਿਲਕੁਲ ਸਰ, ਇਹ ਤੇ ਇਹ ਆ ਕਿ ਜਿਹੜਾ ਦਿਨ ਚੜ੍ਹਿਆ ਉਹਨੇ ਢਲਣਾ ਹੀ ਢਲਣਾ ਹੈ ਜੀ।
ਹੂੰ। ਹੂੰ।
ਜੋ ਜਵਾਨੀ ਆਈ ਉਹਨੇ ਜਾਣਾ ਹੀ ਜਾਣਾ। ਉਹ ਢਾਈ ਦਿਨ ਦੀ ਜਵਾਨੀ ਆ ਕੇ ਰਹਿੰਦੀ ਭੇਡ ਦੇ ਲੇਲੇ ਤੇ, ਪਤਾ ਨਹੀਂ ਕਦੋਂ ਆ ਕੇ ਤੁਰ ਗਈ ਦਿਉਣ ਵਾਲੇ ਅਲਬੇਲੇ ਤੇ।
ਕਿਆ ਬਾਤ, ਕਿਆ ਬਾਤ। ਇੱਕ ਉਹ ਮੁਹੰਮਦ ਸਾਹਿਬ ਦਾ ਜਿਹੜਾ ਹੈ ਨਾ, ਸਿਖਰਾਂ ਤੇ ਦਿਨ ਗਿਆ ਮੁਹੰਮਦ, ਆਖਰ ਨੂੰ ਢਲ ਜਾਣਾ, ਉਹ ਵੀ ਗੱਲ ਸੱਚ ਹੀ ਹੈ।
ਹਾਂ ਹਾਂ, ਵੇਖ ਲਓ ਢਾਲੇ, ਅੱਜ ਦਾ ਦਿਨ ਆਪਣਾ ਵੀ ਢਲ ਗਿਆ, ਹਫਤਾ ਵੀ ਨਿਕਲ ਗਿਆ।
ਜੀ ਬਿਲਕੁਲ।
ਹਫਤਾ ਹਫਤਾ ਰਫਤਾ ਰਫਤਾ कटती जाए ज़िंदगी, कभी ये हंसाए ज़िंदगी, कभी ये रुलाए ज़िंदगी।